ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬਣਾਉਣੀ ਆ ਜੀਰੇ ਵਾਲੇ ਆਲੂਆਂ ਦੀ ਸਬਜ਼ੀ। ਸਭ ਤੋਂ ਪਹਿਲਾਂ ਲਵਾਂਗੇ ਜੀ ਆਲੂ, ਪਿਆਜ਼ ਤੇ ਹਰੀ ਮਿਰਚ, ਜੀਰਾ ਤੇ ਤੇਜ ਪੱਤਾ, ਹਲਦੀ ਪਾਊਡਰ, ਲੂਣ, ਟਮਾਟਰ, ਲਸਣ ਤੇ ਮਿਕਸ ਮਸਾਲਾ। ਆਲੂਆਂ ਦੀ ਛਿਲਕ ਅਸੀਂ ਲਾ ਲਈ ਸੀ, ਹੁਣ ਅਸੀਂ ਇਹਨਾਂ ਦੀ ਕਟਿੰਗ ਕਰਾਂਗੇ। ਛੋਟੇ ਛੋਟੇ ਪੀਸ ਕਰਨੇ ਆ। ਗਰਮੀਆਂ ਨੂੰ ਨਰਮ ਹੋ ਜਾਂਦੇ ਆਲੂ ਗਰਮੀ ਕਰਕੇ। ਸੁੱਕੀ ਸਬਜ਼ੀ ਜਲਦੀ ਬਣ ਜਾਂਦੀ ਹੈ। ਆਲੂ ਅਸੀਂ ਕੱਟ ਲਏ ਆ, ਹੁਣ ਅਸੀਂ ਪੀਸਾਂਗੇ ਹਰੀ ਮਿਰਚ। ਲਓ ਜੀ, ਮਿਰਚਾਂ ਪੀਸ ਹੋ ਗਈਆਂ ਆ ਤੇ ਪਿਆਜ਼ ਵੀ ਅਸੀਂ ਕੱਟ ਲਏ ਉਹ, ਲਸਣ ਵੀ ਛਿੱਲ ਲਿਆ। ਤੇ ਹੁਣ ਅਸੀਂ ਇਹ ਮਿਕਸ ਮਸਾਲਾ ਜਿਹੜਾ ਇਹਨੂੰ ਕੁੱਟ ਲਵਾਂਗੇ ਕੁੰਡੀ ਦੇ ਵਿੱਚ। ਮਸਾਲਾ ਅਸੀਂ ਕੁੱਟ ਲਿਆ ਆ, ਹੁਣ ਅਸੀਂ ਕੱਟਾਂਗੇ ਟਮਾਟਰ। ਮੋਟੇ ਮੋਟੇ ਕੱਟਣੇ ਆ। ਲਓ ਜੀ, ਟਮਾਟਰ ਵੀ ਕੱਟ ਹੋ ਗਏ ਆ ਤੇ ਹੁਣ ਅਸੀਂ ਕੱਟਾਂਗੇ ਲਸਣ। ਮੋਟੇ ਮੋਟੇ ਪੀਸ ਕਰਨੇ ਲਸਣ ਦੇ। ਸਾਰਾ ਸਮਾਨ ਰੈਡੀ ਹੋ ਗਿਆ ਆ, ਹੁਣ ਅਸੀਂ ਲਾਵਾਂਗੇ ਤੜਕਾ। ਹੁਣ ਪਾਵਾਂਗੇ ਜੀ ਤੇਲ। ਤੇਲ ਗਰਮ ਹੋ ਗਿਆ ਆ, ਹੁਣ ਪਾਵਾਂਗੇ ਤੇਜ ਪੱਤਾ, ਜੀਰਾ, ਲਸਣ। ਇਹਨੂੰ ਥੋੜ੍ਹਾ ਸੇਕ ਲਵਾਵਾਂਗੇ ਅਸੀਂ ਲਸਣ ਨੂੰ। ਥੋੜ੍ਹਾ ਬਰਾਊਨ ਹੋਊਗਾ ਤਾਂ ਫੇਰ ਇਹ ਪਿਆਜ਼ ਪਾਵਾਂਗੇ। ਲਸਣ ਬਰਾਊਨ ਹੋ ਗਿਆ, ਹੁਣ ਪਾਵਾਂਗੇ ਅਸੀਂ ਪਿਆਜ਼। ਥੋੜ੍ਹਾ ਪਾਣੀ ਵਿੱਚ ਤਾਂ ਕਰਕੇ ਤੇਲ 'ਚ ਲੱਗਦਾ ਕਿ ਜਿੱਦਾਂ ਪਾਣੀ ਪਾਇਆ ਹੁੰਦਾ ਹੈ। ਹੁਣ ਪੂਰੀ ਤਰ੍ਹਾਂ ਭੁੰਨਾਂਗੇ ਪਿਆਜ਼ਾਂ ਨੂੰ। ਪਿਆਜ਼ ਭੁੱਜ ਗਏ, ਹੁਣ ਪਾਵਾਂਗੇ ਟਮਾਟਰ। ਟਮਾਟਰਾਂ ਨੂੰ ਪੂਰੀ ਤਰ੍ਹਾਂ ਸੇਕ ਲਵਾਵਾਂਗੇ। ਟਮਾਟਰਾਂ ਨੂੰ ਸੇਕ ਲੱਗ ਗਿਆ, ਹੁਣ ਅਸੀਂ ਪਾ ਦੇਵਾਂਗੇ ਆਲੂ।
ਆਲੂਆਂ 'ਚ ਜਿੰਨਾ ਵੀ ਪਾਣੀ ਆ ਸਾਰਾ ਤੜਕੇ ਦੇ ਵਿੱਚ ਖਤਮ ਹੋ ਜਾਣਾ ਆ। ਆਲੂਆਂ ਨੂੰ ਅਸੀਂ ਸੇਕ ਲਵਾਵਾਂਗੇ ਪੰਦਰਾਂ ਵੀਹ ਮਿੰਟ। ਮਸਾਲੇ ਬਾਅਦ ਵਿੱਚ ਐਡ ਕਰਨੇ ਆ, ਜਦੋਂ ਥੋੜ੍ਹੇ ਸੇਕ ਲੱਗ ਜਾਊਗਾ ਆਲੂਆਂ ਨੂੰ। ਪਾਣੀ ਬਿਲਕੁਲ ਨਹੀਂ ਪਾਉਣਾ, ਪਾਣੀ ਤਾਂ ਆਲੂਆਂ ਦੇ ਵਿੱਚੋਂ ਨਿਕਲ ਆਉਂਦਾ ਕਾਫੀ। ਹੁਣ ਪੰਦਰਾਂ ਮਿੰਟ ਵਾਸਤੇ ਅਸੀਂ ਇਹਨੂੰ ਢੱਕ ਦੇਵਾਂਗੇ। ਗੈਸ ਬਿਲਕੁਲ ਸਲੋ ਰੱਖਣਾ ਹੈ। ਲਓ ਜੀ, ਆਲੂਆਂ ਨੂੰ ਪੂਰੀ ਤਰ੍ਹਾਂ ਸੇਕ ਲੱਗ ਗਿਆ ਹੈ, ਪੱਕ ਗਏ ਆਲੂ ਪੂਰੀ ਤਰ੍ਹਾਂ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਲੂਣ, ਹਲਦੀ ਪਾਊਡਰ, ਮਿਕਸ ਮਸਾਲਾ, ਹਰੀ ਮਿਰਚ। ਹੁਣ ਪੂਰੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਦਸ ਮਿੰਟ ਅਸੀਂ ਸੇਕ ਲਵਾਉਣਾ ਆ। ਥੋੜ੍ਹੀ ਜਿਹੀ ਪਾਵਾਂਗੇ ਸੁੱਕੀ ਮੇਥੀ। ਹੁਣ ਪੂਰੀ ਤਰ੍ਹਾਂ ਅਸੀਂ ਮਿਕਸ ਕਰ ਦੇਵਾਂਗੇ। ਆਲੂ ਪੂਰੀ ਤਰ੍ਹਾਂ ਹੋ ਗਏ। ਦਸ ਮਿੰਟ ਵਾਸਤੇ ਅਸੀਂ ਢੱਕ ਦੇਵਾਂਗੇ, ਸੇਕ ਲਵਾਵਾਂਗੇ ਦਸ ਮਿੰਟ ਤੱਕ। ਦਸ ਮਿੰਟ ਹੋ ਗਏ ਆ। ਹੁਣ ਪਾਵਾਂਗੇ ਥੋੜ੍ਹਾ ਜਿਹਾ ਧਨੀਆ। ਜੀਰੇ ਵਾਲੇ ਆਲੂਆਂ ਦੀ ਸਬਜ਼ੀ ਬਣ ਕੇ ਤਿਆਰ ਵਾ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ।